ਦੋਸਤੋ, ਇਨਸਾਨੀਅਤ ਨੂੰ ਜਿੰਦਾ ਰੱਖਣ ਲਈ ਵੀਡਿਓ ਨੂੰ SHARE ਕਰਨਾ ਬਹੁਤ ਜ਼ਰੂਰੀ ਆ। ਬਠਿੰਡਾ ਹਨੂਮਾਨ ਚੌਂਕ ਦੇ ਵਿੱਚ ਬਜ਼ੁਰਗ ਬਾਪੂ ਨੰਗਣ ਹਾਲਤ ਦੇ ਵਿੱਚ, ਕੋਈ ਕੱਪੜਾ ਨਹੀਂ, ਕੋਈ ਕੁਛ ਨਹੀਂ, ਐਦਾਂ ਹੀ ਪਿਆ ਸੀ। ਕਾਫੀ ਦਿਨਾਂ ਤੋਂ ਪਿਆ ਸੀ, ਪਤਾ ਨਹੀਂ ਕਿੰਨੇ ਕੁ ਦਿਨਾਂ ਤੋਂ ਕਿਤੇ ਪਿਆ ਸੀ ਵਿਚਾਰਾ। ਸਾਨੂੰ ਫੋਨ ਕਾਲਾਂ ਆਈਆਂ, ਸਾਡੀ ਸਾਰੀ ਟੀਮ ਇੱਥੇ ਪਹੁੰਚੀ। ਤੇ ਦੋਸਤੋ, ਵੀਡਿਓ ਨੂੰ ਦੇਖ ਕੇ SHARE ਜ਼ਰੂਰ ਕਰ ਦਿਓ। ਜਿੰਨੇ ਹਾਲਾਤ ਮਾੜੇ ਸੀ ਨਾ ਬਾਪੂ ਜੀ ਦੇ, ਦੇਖ ਕੇ ਸਾਡਾ ਤਾਂ ਰੋਣਾ ਨਿਕਲ ਗਿਆ। ਤੇ ਤੁਸੀਂ ਵੀਡਿਓ SHARE ਕਰਿਓ।
ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਹ ਅੱਜ ਸ਼ਹਿਰ ਬਠਿੰਡਾ, ਬਹੁਤ ਵੱਡਾ ਜਿਹੜਾ ਸ਼ਹਿਰ ਬਠਿੰਡਾ ਵਾ, ਉੱਥੇ ਇੱਕ ਬਜ਼ੁਰਗ ਬਾਪੂ ਨੰਗਨ ਹਾਲਤ ਦੇ ਵਿੱਚ ਚੌਂਕ ਦੇ ਵਿੱਚ, ਹਨੂਮਾਨ ਚੌਂਕ ਦੇ ਵਿੱਚ ਪਿਆ ਆ। ਤੇ ਜੋ ਹਾਲਾਤ ਨੇ ਬਾਪੂ ਦੇ, ਉਹ ਤੁਸੀਂ ਦੇਖ ਹੀ ਸਕਦੇ ਹੋ ਕਿ ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਦੀ ਲੰਘਦਾ ਪਿਆ ਵਾ। ਪਤਾ ਨਹੀਂ ਕਦੋਂ ਦਾ ਪਿਆ, ਕਦੋਂ ਦਾ ਨਹੀਂ। ਸਾਡਾ ਇੱਥੇ ਇੱਕ ਵੀਰ ਆ ਸਤਪਾਲ ਸਿੰਘ, ਉਹਦਾ ਜੰਗ ਹਸਪਤਾਲ ਤਿਆਰ ਹੋ ਰਿਹਾ। ਤੇ ਜਿਹੜਾ ਜੰਗ ਹਸਪਤਾਲ ਆ, ਉੱਥੋਂ ਦੇ ਵੀਰ ਨੇ ਕਿਹਾ ਵੀ ਆਪਾਂ ਇਹ ਬਾਪੂ ਦਾ ਇਲਾਜ ਵੀ ਕਰਾਵਾਂਗੇ ਤੇ ਇਹਨੂੰ ਆਪਾਂ ਲੈ ਕੇ ਵੀ ਜਾਵਾਂਗੇ। ਤੇ ਆਪਾਂ ਸਾਰੇ ਸੱਜਣਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਡਿਓ ਨੂੰ ਵੱਧ ਤੋਂ ਵੱਧ SHARE ਕਰ ਦਿਓ, ਕਿਉਂਕਿ ਹਾਲਾਤ ਜਿਹੜੇ ਬਾਪੂ ਦੇ ਬਹੁਤ ਮਾੜੇ ਆ। ਬਾਪੂ ਬਹਿ, ਹਾਂ ਬਾਪੂ ਬਹਿ ਆ। ਆ ਕੱਪੜਾ ਝਾੜ ਕੇ ਨਾ ਵਿਛਾ ਮਾੜਾ ਜਿਹਾ। ਬਾਪੂ ਠੀਕ ਹੋ?
ਬਿਲਕੁਲ ਬੇਸੁਰਤਾ, ਗਰਮੀ ਦੇ ਵਿੱਚ ਪਿਆ ਆ। ਲਾਗੇ ਹਜ਼ਾਰਾਂ ਲੋਕ ਜਾ ਰਹੇ ਨੇ, ਆ ਰਹੇ ਨੇ, ਪਰ ਪੁਲਿਸ ਮੁਲਾਜ਼ਮ ਦੱਸਦੇ ਆ ਵੀ ਕਾਫੀ ਟਾਈਮ ਤੋਂ ਇੱਥੇ ਪਿਆ ਹੋਇਆ ਸੀ। ਲਾਗੇ ਮੰਦਿਰ ਆ। ਤੇ ਧੰਨਵਾਦ ਸਾਡੇ ਵੀਰ ਦਾ, ਜੰਗ ਵੀਰ ਜਿਹੜਾ ਹੋਸਟਲ ਖੋਲ ਰਿਹਾ, ਉਸ ਵੀਰ ਦਾ ਧੰਨਵਾਦ ਜਿਸ ਵੀਰ ਨੇ ਸਾਡੇ ਵੀਰ ਤੱਕ ਇਤਲਾਹ ਦਿੱਤੀ ਤੇ ਅੱਜ ਅਸੀਂ ਬਾਪੂ ਨੂੰ ਰੈਸਕਿਊ ਕਰਕੇ ਸੇਵਾ ਘਰ ਵਿੱਚ ਲੈ ਕੇ ਜਾਵਾਂਗੇ ਜੀ। ਤੁਸੀਂ ਹਾਲਾਤ ਦੇਖੋ ਬਾਪੂ ਜੀ। ਲਾਡੀ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਦੋਸਤੋ, ਹਾਲਾਤ ਬਾਪੂ ਦੇ ਬਹੁਤ ਮਾੜੇ ਨੇ ਕਿ ਐਡੇ ਤਗੜੇ ਸ਼ਹਿਰ ਦੇ ਵਿੱਚ, ਉਹ ਵੀ ਹਨੂਮਾਨ ਜੀ ਦੀ ਮੂਰਤੀ ਲੱਗੀ ਆ ਤੇ ਚੌਂਕ ਦੇ ਵਿੱਚ ਬਿਲਕੁਲ, ਤੇ ਹਾਲਾਤ ਬਾਪੂ ਦੇ ਵੇਖ ਕੇ ਰੋਣਾ ਹੀ ਨਿਕਲ ਗਿਆ, ਇੰਨੇ ਮਾੜੇ ਹਾਲਾਤ ਨੇ। ਤੇ ਆਪਾਂ ਆਪਾਂ ਇਹਨਾਂ ਨੂੰ ਲੈ ਕੇ ਜਾ ਰਹੇ ਹਾਂ ਹਸਪੀਟਲ, ਤੇ ਪਹਿਲਾਂ ਇਹਨਾਂ ਦੀ ਸਾਫ਼ ਸਫਾਈ ਕਰੀਏ।
ਕਰ ਲੈ ਬਾਪੂ। ਹਾਂਜੀ ਹਾਂਜੀ, ਸਾਫ਼ ਸਫਾਈ ਇੱਥੇ ਕਰਾ ਦਿਓ।
ਆ ਲਿਆਓ ਇੱਥੇ, ਆ ਕੀ ਆ, ਇੱਥੇ ਲਿਆ ਗਿਆ ਉਹ ਨਹੀਂ। ਬਾਬਾ ਚੱਲ, ਬਾਬਾ ਆ ਜਾ, ਕੋਈ ਨਹੀਂ ਆ ਜਾ, ਤੇਰਾ ਇਲਾਜ ਕਰਾਉਨੇ ਆ, ਤੈਨੂੰ ਵਧੀਆ ਆਸ਼ਰਮ 'ਚ ਰੱਖਦੇ ਆ। ਹੈ।
ਸੰਗਤ ਜੀ, ਤੁਸੀਂ ਬਾਪੂ ਜੀ ਦੇ ਹਾਲਾਤ ਵੇਖੇ ਨੇ, ਕਿੰਨੀ ਧੁੱਪ ਦੇ ਵਿੱਚ, ਕਿੰਨੀ ਗਰਮੀ ਦੇ ਵਿੱਚ ਵਿਚਾਰੇ ਉੱਥੇ ਹਨੂੰਮਾਨ ਜੀ ਦੀ ਮੂਰਤੀ ਦੇ ਥੱਲੇ ਪਏ ਹੋਏ ਸੀ ਬਠਿੰਡੇ ਦੇ ਵਿੱਚ, ਤੇ ਹਾਲਾਤ ਬਾਪੂ ਜੀ ਦੇ ਬਹੁਤ ਮਾੜੇ ਸੀ।
ਹੈ।
ਅੱਧ ਮੋਇਆਂ ਜਿਹੀ ਹਾਲਤ ਸੀਗੀ ਬਾਪੂ ਜੀ ਦੀ। ਤੇ ਸ਼ਾਇਦ ਜੇ ਕਿਤੇ ਸਾਡੀ ਟੀਮ ਨੂੰ ਇੱਕ ਦੋ ਦਿਨਾਂ ਦੇ ਵਿੱਚ ਇੱਕ ਦੋ ਦਿਨ ਹੋਰ ਲੱਗ ਜਾਂਦੇ ਤੇ ਸ਼ਾਇਦ ਅੱਜ ਨੂੰ ਬਾਪੂ ਜੀ ਸਾਡੇ ਵਿੱਚ ਵੀ ਨਾ ਹੁੰਦੇ, ਕਿਉਂਕਿ ਬਾਪੂ ਜੀ ਇੰਨਾ ਬੌਂਦਲ ਚੁੱਕੇ ਸੀ। ਸਾਡੀ ਟੀਮ ਨੇ ਸੇਵਾ ਸਟਾਰਟ ਕੀਤੀ, ਇਹਨਾਂ ਨੂੰ ਨਵਾਉਣਾ ਸ਼ੁਰੂ ਕੀਤਾ, ਤੁਸੀਂ ਵੇਖ ਸਕਦੇ ਹੋ, ਔਰ ਨਵਾ ਕੇ ਬਾਪੂ ਜੀ ਨੂੰ ਹੋਸ਼ ਦੇ ਵਿੱਚ ਲੈ ਕੇ ਆਉਂਦਾ। ਔਰ ਬਾਪੂ ਜੀ ਆਸ਼ੀਰਵਾਦ ਦੇ ਰਹੇ ਆ ਸਾਡੀ ਟੀਮ ਨੂੰ ਕਿ ਸੁਖੀ ਵਸਦੇ ਰਹੋ। ਇਹੀ ਬਜ਼ੁਰਗਾਂ ਦਾ ਆਸ਼ੀਰਵਾਦ, ਨਾਲ ਕੁਝ ਵੀ ਨਹੀਂ ਜਾਣਾ, ਇਹ ਅਸੀਸਾਂ, ਇਹ ਦੁਆਵਾਂ ਹੀ ਨਾਲ ਜਾਂਦੀਆਂ ਨੇ ਸੰਗਤ ਜੀ। ਸੋ ਅੱਜ ਦੀ ਵੀਡਿਓ ਨੂੰ SHARE ਕਰਨਾ ਨਾ ਭੁੱਲਣਾ, ਕਿਉਂਕਿ ਜਿਹੜੇ ਆ ਇਹ ਜਿਹੜਾ ਸੇਵਾ ਆ, ਇਹ ਬਹੁਤ ਵੱਡੀ ਸੇਵਾ ਆ, ਕਿਉਂਕਿ ਹਰ ਰੋਜ਼ ਲੱਖਾਂ ਲੋਕ ਉਸ ਸੜਕ ਦੇ ਉੱਪਰੋਂ ਦੀ ਲੰਘਦੇ ਆ, ਪਰ ਕਿਸੇ ਦਾ ਵੀ ਧਿਆਨ ਇਸ ਬਾਪੂ ਜੀ ਵੱਲ ਨਹੀਂ ਪਿਆ। ਔਰ ਇਹ ਕਮਾਲ ਦੀ ਗੱਲ ਆ ਵੀ ਇੰਨਾ ਚੱਲਣ ਵਾਲਾ ਰੋਡ ਹੋਵੇ ਤੇ ਇੱਕ ਗਰੀਬ ਉੱਥੇ ਰੁੱਲ ਰਿਹਾ ਹੋਵੇ, ਭੁੱਖਾ ਬੈਠਾ ਹੋਵੇ ਤੇ ਉਹਦੀ ਹਾਲਤ ਅੱਧ ਮਰਿਆਂ ਜਿਹੀ ਹੋਵੇ ਤੇ ਕੋਈ ਉਹਦੀ ਬਾਤ ਨਾ ਪੁੱਛੇ, ਇਹ ਸਾਡੇ ਲਈ ਬਹੁਤ ਸ਼ਰਮ ਵਾਲੀ ਗੱਲ ਹੈ, ਇਨਸਾਨੀਅਤ ਲਈ ਬਹੁਤ ਸ਼ਰਮ ਵਾਲੀ ਗੱਲ ਹੈ। ਸੋ ਤੁਸੀਂ ਦੇਖ ਰਹੇ ਹੋ ਵੀ ਬਾਪੂ ਜੀ ਨੂੰ ਨਵਾਇਆ ਸਾਡੀ ਟੀਮ ਨੇ, ਨਵਾ ਕੇ ਅਸੀਂ ਬਾਪੂ ਜੀ ਨੂੰ ਆਸ਼ਰਮ ਜਿਹੜਾ ਲੈ ਕੇ ਜਾਣਾ ਆ, ਉੱਥੇ ਬਾਪੂ ਜੀ ਦੀ ਅਸੀਂ ਸੇਵਾ ਕਰਾਂਗੇ ਕਰਾਂਗੇ ਜਦ ਤੱਕ ਬਾਪੂ ਜੀ ਦੀ ਜ਼ਿੰਦਗੀ ਆ ਤਦ ਤੱਕ ਅਸੀਂ ਬਾਪੂ ਜੀ ਨੂੰ ਸੰਭਾਲਾਂਗੇ। ਸੋ ਤੁਸੀਂ ਮਦਦ ਜ਼ਰੂਰ ਕਰਨੀ ਹੈ। ਥੱਲੇ ਤੁਸੀਂ ਅਕਾਊਂਟ ਨੰਬਰ ਲਿਖਿਆ ਦੇਖ ਰਹੇ ਹੋ ਸਾਡੀ ਐਨ ਜੀ ਓ ਦਾ। ਸੋ ਤੁਸੀਂ ਵੀਡਿਓ ਨੂੰ SHARE ਜ਼ਰੂਰ ਕਰਨਾ, ਦਿੱਤੇ ਗਏ ਨੰਬਰ ਤੇ ਕਾਲ ਕਰ ਸਕਦੇ ਹੋ। ਇਹੋ ਜਿਹੇ ਬਹੁਤ ਸਾਰੇ ਲੋਕਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਹੈ, ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤੇ ਅਕਾਊਂਟ 'ਚ ਕਰ ਸਕਦੇ ਹੋ, ਨੰਬਰ ਦਿੱਤੇ ਹੋਏ ਆ, ਨੰਬਰਾਂ ਤੇ ਤੁਸੀਂ ਫੋਨ ਕਰਕੇ ਗੂਗਲ ਪੇ, ਫੋਨ ਪੇ, ਪੇਟੀਐਮ ਹਰ ਤਰੀਕੇ ਨਾਲ ਤੁਸੀਂ ਸੇਵਾ ਕਰ ਸਕਦੇ ਹੋ। ਤੇ ਇੱਕ SHARE ਇਸ ਸੇਵਾ ਦੇ ਲਈ ਜ਼ਰੂਰ ਕਰਨਾ। ਤੁਸੀਂ ਦੇਖ ਸਕਦੇ ਹੋ ਬਾਪੂ ਜੀ ਥੋੜ੍ਹੇ ਥੋੜ੍ਹੇ ਹੋਸ਼ ਦੇ ਵਿੱਚ ਆਉਣਾ ਸ਼ੁਰੂ ਹੋ ਚੁੱਕੇ ਨੇ। ਕਿੰਨੇ ਬੌਂਦਲੇ ਹੋਏ ਸੀ ਗਰਮੀ ਦੇ ਨਾਲ, ਹਾਲਾਤ ਕਿੰਨੇ ਮਾੜੇ ਸੀ, ਇਹ ਸਾਰਾ ਕੁਝ ਤੁਸੀਂ ਆਪਦੀ ਅੱਖੀਂ ਵੇਖਿਆ। ਹੁਣ ਨਵਾ ਦਿੱਤਾ ਹੈ ਬਾਪੂ ਜੀ ਨੂੰ, ਹੁਣ ਐਂਬੂਲੈਂਸ 'ਚ ਪਾਉਣ ਲੱਗੇ ਆ ਤੇ ਐਂਬੂਲੈਂਸ ਦੇ ਵਿੱਚ ਪਾ ਕੇ ਬਾਪੂ ਜੀ ਨੂੰ ਅਸੀਂ ਘਰੇ ਲੈ ਕੇ ਚੱਲੇ ਹਾਂ। ਤੇ ਬਾ- ਤੁਸੀਂ ਵੀਡਿਓ 'ਚ ਅੱਗੇ ਦੇਖੋਗੇ ਕਿ ਬਾਪੂ ਜੀ ਕਿੱਦਾਂ ਸਾਰਿਆਂ ਨੂੰ ਦੁਆਵਾਂ ਦੇ ਰਹੇ ਆ, ਕਿੱਦਾਂ ਬੋਲ ਕੇ ਗੱਲਾਂ ਕਰਨੀਆਂ ਸ਼ੁਰੂ ਕਰਦੇ ਆ। ਜੇ ਤੁਸੀਂ ਪਹਿਲਾਂ ਦੇਖਿਆ ਤੇ ਬਾਪੂ ਜੀ ਤੋਂ ਬੋਲਿਆ ਤੱਕ ਨਹੀਂ ਸੀ ਜਾ ਰਿਹਾ, ਗਰਮੀ ਦੇ ਕਰਕੇ ਇੰਨੀ ਜ਼ਿਆਦਾ ਉਹਨਾਂ ਦੀ ਹਾਲਤ ਖਰਾਬ ਹੋ ਚੁੱਕੀ ਸੀਗੀ। ਪਰ ਜਦੋਂ ਤੁਸੀਂ ਅੱਗੇ ਵੀਡਿਓ ਦੇ ਵਿੱਚ ਵੇਖੋਗੇ ਤੇ ਬਾਪੂ ਜੀ ਬੋਲ ਕੇ ਸਾਰੀ ਟੀਮ ਨੂੰ ਆਸ਼ੀਰਵਾਦ ਦੇ ਰਹੇ ਨੇ। ਸੋ ਵੀਡਿਓ ਨੂੰ SHARE ਕਰਨਾ ਨਾ ਭੁੱਲਣਾ ਤੇ ਮਦਦ ਦੇ ਲਈ ਅੱਗੇ ਜ਼ਰੂਰ ਆਉਣਾ। ਧੰਨਵਾਦ ਜੀ।
ਬਾਬਾ ਜੀ ਠੀਕ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਪਾਣੀ ਪਿਲਾਇਆ, ਇਹ ਵੀਰ ਨੇ ਪਾਣੀ ਪਿਲਾਇਆ, ਰੱਬ ਇਹਨੂੰ ਖੁਸ਼ੀਆਂ ਦੇਵੇ। ਹਾਂ, ਇਹ ਵੀਰ ਨੇ ਪਾਣੀ ਪਿਲਾਇਆ ਤੁਹਾਨੂੰ।
ਇੱਕ ਚੀਜ਼ ਜ਼ਰੂਰ ਕਿਹੋ, ਸਰਬੱਤ ਸਲੈਸ਼ ਤੇਰਾਂ ਤੇਰਾਂ ਸੰਸਥਾ ਦਾ ਪੇਜ ਆ, ਉਹਨੂੰ ਜ਼ਰੂਰ ਕਰ।
ਹਾਂ ਬਾਬਾ ਜੀ ਪਾਣੀ ਪਿਲਾਇਆ। ਬਸ ਤੁਸੀਂ ਆਪਣੇ ਦਿਲ 'ਚ ਕਹਿਣਾ ਵਾ ਕਿ ਸਰਬੱਤ ਦਾ ਭਲਾ ਹਮੇਸ਼ਾ ਹੀ ਰਵੇ, ਇਹ ਵੀਰ ਜਿਹੜਾ ਚੜ੍ਹਦੀ ਕਲਾ 'ਚ ਰਵੇ। ਹਾਂ ਪਾਉ ਲੰਗਰ, ਪਾਉ ਲੰਗਰ। ਦੋਸਤੋ, ਅੱਜ ਅਸੀਂ ਲੈ ਕੇ ਜਾ ਰਹੇ ਹਾਂ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੀ ਸੰਗਤ ਨੂੰ, ਜਿਹੜੀ ਤਿਲ ਫੁੱਲ ਦਸਵੰਦ। ਇਹ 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 ਵੀਰ ਇਹ ਵੀਰ ਸਾਡਾ, ਇਹ ਵੀਰ ਦਾ ਧੰਨਵਾਦ ਆ। ਇਹ ਵੀਰ ਨੇ ਵੇਖਿਆ, ਹਰ ਰੋਜ਼ ਵੇਖਿਆ ਤੇ ਸਾਨੂੰ ਕਿਹਾ ਤੇ ਅਸੀਂ ਅੱਜ ਆਏ। ਸਤਪਾਲ ਆਪਣਾ ਬੱਚਾ ਕਹਿੰਦਾ ਤੂੰ, ਤੇਰਾ ਬੱਚਾ ਕਹਿੰਦਾ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।